ਸਤਿ ਸ਼੍ਰੀ ਅਕਾਲ ਭਾਈ। ਆਪਾਂ ਇੱਥੇ ਖੜ੍ਹੇ ਆਂ ਪਿੰਡ ਮਾਲੇਵਾਲ ਦੇ ਕੋਲ, ਪਿੰਡ ਕਾਲਾ ਰੌਂਤ, ਇਹੋ ਜਿਹਾ ਪਿੰਡ ਆ ਕੋਈ। ਤੇ ਇੱਥੇ ਜਦੋਂ ਪਾਣੀ ਹੁਣ ਲਹਿ ਗਿਆ ਵਾ ਤੇ ਪੂਰੀ ਢਾਹ ਲਾਈ ਖੜ੍ਹਾ ਇਸ ਪਿੰਡ ਨੂੰ, ਠੀਕ ਹੈ ਜੀ। ਤੇ ਤੁਸੀਂ ਇਹ ਦੇਖ ਸਕਦੇ ਹੋ, ਜਦੋਂ ਪਾਣੀ ਲਹਿੰਦਾ ਹੁੰਦਾ ਉਦੋਂ ਵੀ ਸਪੀਡ 'ਚ ਹੋ ਜਾਂਦਾ, ਜਦੋਂ ਚੜ੍ਹਦਾ ਉਦੋਂ ਵੀ ਸਪੀਡ ਦੇ ਵਿੱਚ ਹੋ ਜਾਂਦਾ ਵਾ ਇਹ ਪਾਣੀ। ਤੇ ਇੱਥੇ ਜਿੰਨੇ ਵੀ ਆ ਸੇਵਾ ਵਾਲੇ ਵੀਰ ਉਹ ਲੱਗੇ ਹੋਏ ਆ ਮਿੱਟੀ ਪਾਉਣ ਨਾਲ ਨਾਲ, ਠੀਕ ਹੈ ਜੀ। ਆਹ ਦੇਖੋ ਕਿੰਨੀ ਸਪੀਡ ਨਾਲ ਪਾਣੀ ਚੱਲਣ ਡਿਆ, ਠੀਕ ਹੈ ਜੀ। ਤੇ ਜੇ ਆਪਾਂ ਇੱਧਰ ਗੱਲ ਕਰੀਏ ਤੇ ਉਹ ਵੀਰ ਵੀ ਲੱਗੇ ਹੋਏ ਆ ਸੇਵਾ ਦੇ ਵਿੱਚ ਮਿੱਟੀ ਪਾਉਣ ਜਿੰਨੇ ਵੀ, ਕਿਉਂਕਿ ਬੰਨ੍ਹ ਨੂੰ ਢਾਹ ਲਾਈ ਖੜ੍ਹਾ, ਠੀਕ ਹੈ ਜੀ। ਆਹ ਦੇਖੋ ਤੁਸੀਂ, ਬੜੇ ਲੋਕ ਆ ਦੂਰੋਂ ਦੂਰੋਂ ਆ ਰਹੇ ਆ ਇੱਥੇ ਮਿੱਟੀ ਪਾਉਣ। ਤੇ ਆਹ ਦੇਖੋ ਤੁਸੀਂ, ਇੱਧਰ ਆਪਾਂ ਦੇਖੀਏ ਤੇ ਇਸ ਬੰਨੇ ਢਾਹ ਲਾਇਆ ਹੋਇਆ ਸੀ ਇਹਨੂੰ। ਜਦੋਂ ਨੋਚ ਅੱਗੇ ਬੰਨ੍ਹ ਦਿੱਤੀ, ਉਦੋਂ ਥੋੜ੍ਹਾ ਜਿਹਾ ਰੁੱਖ ਬਦਲ ਗਿਆ ਪਾਣੀ ਦਾ। ਤੇ ਪਾਣੀ ਦੀ ਸਪੀਡ ਜਿਹੜੀ ਬਹੁਤ ਜ਼ਿਆਦਾ ਹੈ, ਠੀਕ ਹੈ ਜੀ। ਦੇਖੀ ਚੱਲੋ ਤੁਸੀਂ। ਤੇ ਉਹ ਵੀਰ ਮਿੱਟੀ ਪਾਈ ਜਾਂਦੇ ਆ, ਬੰਨ੍ਹ ਨੂੰ ਪੂਰੀ ਢਾਹ ਲਾਈ ਖੜ੍ਹਾ ਇਹ, ਪੈਰ ਥੱਲਿਓਂ ਕੱਢੀ ਜਾਂਦਾ, ਜਾਣੀ ਕਿ ਪਾਣੀ ਲਹਿ ਗਿਆ ਨਾ, ਜਦੋਂ ਲਹਿ ਜਾਂਦਾ ਪਾਣੀ ਉਦੋਂ ਢਾਹ ਲਾਉਣੀ ਸ਼ੁਰੂ ਕਰ ਦਿੰਦਾ ਇਹ, ਠੀਕ ਹੈ ਜੀ। ਤੇ ਆਹ ਦੇਖੋ ਤੁਸੀਂ, ਦੇਖੀ ਚੱਲੋ। ਤੇ ਇੱਧਰ ਘਰ ਤੁਹਾਨੂੰ ਦਿਖਾਉਂਦੇ। ਠੀਕ ਹੈ ਜੀ। ਤੇ ਇਸ ਬੰਨੇ ਪਾਣੀ ਘੁੰਮ ਘੁੰਮ ਕੇ ਆਉਣ ਡਿਆ ਇਹ, ਦੇਖੀ ਚੱਲੋ। ਠੀਕ ਹੈ ਜੀ। ਸੇਵਾਦਾਰ ਵੀ ਮਿੱਟੀ ਪਾਈ ਜਾਂਦੇ ਆ। ਠੀਕ ਹੈ ਜੀ। ਇਹ ਜਿਵੇਂ ਜਿਵੇਂ ਪਾਣੀ ਘੁੰਮਦਾ, ਥੱਲਿਓਂ ਪੈਰ ਕੱਢਦਾ, ਇਸ ਕਰਕੇ ਇਹ ਢਾਹ ਲਾਉਂਦਾ ਹੁੰਦਾ ਵਾ। ਜਦੋਂ ਪਾਣੀ ਲਹਿੰਦਾ ਉਦੋਂ ਵੀ ਢਾਹ ਲੱਗਦੀ ਹੈ, ਜਦੋਂ ਚੜ੍ਹਦਾ ਵਾ ਉਦੋਂ ਤੇ ਚਲੋ ਜਿਹੜਾ ਨੁਕਸਾਨ ਹੁੰਦਾ ਹੀ ਹੁੰਦਾ। ਜਦੋਂ ਪਾਣੀ ਲਹਿੰਦਾ ਵਾ ਉਦੋਂ ਇਹ ਢਾਹ ਜਿੱਧਰ ਨੂੰ ਲਾ ਲਈਦਾ, ਰੁੱਖ ਬਦਲ ਜੇ, ਉੱਧਰ ਨੂੰ ਹੀ ਪਾਣੀ ਹੋ ਜਾਂਦਾ ਹੁੰਦਾ ਏ, ਆਪਾਂ ਨੂੰ ਪਤਾ ਹੀ ਆ ਤਕਰੀਬਨ। ਤੇ ਆਹ ਦੇਖੋ, ਸੇਵਾਦਾਰ ਮਿੱਟੀ ਪਾਈ ਜਾਂਦੇ ਆ, ਉਪਰਾਲਾ ਕਰਨ ਡਏ ਆ, ਠੀਕ ਹੈ ਜੀ। ਤੇ ਆਹ ਨੋਚ ਬੰਨ੍ਹੀ ਸੀਗੀ, ਨੋਚ ਵੀ ਢਹਿ ਗਈ, ਇਹਦੇ ਵਿੱਚੋਂ ਕੁਛ ਖੁਰ ਗਈ ਆ, ਕੁਛ ਰਹਿ ਗਈ ਆ, ਠੀਕ ਹੈ ਜੀ। ਆਹ ਦੇਖੀ ਚੱਲੋ ਤੁਸੀਂ, ਪਾਣੀ ਦੀ ਸਪੀਡ ਜਿਹੜੀ ਆ ਕਹਿ ਲਓ ਵੀ ਬਹੁਤ ਜ਼ਿਆਦਾ ਵਾ, ਠੀਕ ਹੈ ਜੀ। ਪਾਣੀ ਲਹਿ ਰਿਹਾ ਵਾ, ਇਸ ਕਰਕੇ ਸਪੀਡ 'ਚ ਚੱਲਣ ਡਿਆ ਵਾ। ਜਿਹੜੀ ਪੈਲੀ ਨੂੰ ਢਾਹ ਲਾਈ ਹੋਈ ਆ ਤੇ ਉਹਨੂੰ ਖੋਰੀ ਜਾਂਦਾ ਘੁੰਮ ਘੁੰਮ ਕੇ। ਪਾਣੀ ਜਿਹੜਾ ਘੁੰਮ ਕੇ ਆਉਣ ਡਿਆ ਵਾ, ਇਹ ਬੰਨ੍ਹ ਨੂੰ ਢਾਹ ਲਾਈ ਖੜ੍ਹਾ ਇੱਧਰ, ਠੀਕ ਹੈ ਜੀ। ਇਹ ਸੇਵਾਦਾਰ ਉਪਰਾਲਾ ਕਰਨ ਡਏ ਆ, ਮਿੱਟੀ ਪਾਈ ਜਾਂਦੇ, ਠੀਕ ਹੈ ਜੀ। ਆਹ ਦੇਖ ਲਓ ਤੁਸੀਂ।